ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ ਇੱਕ ਸੌ ਛਪੰਜਾ, ਆਓ ਸੁਣਦੇ ਹਾਂ। ਅੱਜ ਜਿਸ ਸ਼ਬਦ ਨੂੰ ਆਪਾਂ ਵਿਚਾਰ ਰਹੇ ਹਾਂ, ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦਾ ਹੈ। ਸ਼ੁਰੂ ਵਿੱਚ ਤਾਂ ਗੁਰੂ ਜੀ ਈਸ਼ਵਰ ਪ੍ਰਭੂ ਦੇ ਬਿਰਦ ਬਾਰੇ, ਭਾਵ ਪ੍ਰਭੂ ਦੀ ਬਖਸ਼ਿਸ਼, ਕਿਰਪਾ, ਦਇਆ, ਮਿਹਰ ਆਪਣੇ ਪਿਆਰੇ ਸੇਵਕ ਦੇ ਉੱਤੇ ਨਿਛਾਵਰ ਕਰਨ ਦੀ ਗੱਲ ਕਰਦੇ ਹਨ, ਕਿਉਂਕਿ ਸੇਵਕ ਆਗਿਆਕਾਰੀ ਹੈ ਤੇ ਈਸ਼ਵਰ ਦਾ ਪੁਜਾਰੀ ਹੈ। ਤੇ ਅਖੀਰ ਵਿੱਚ ਸਾਨੂੰ ਉਪਦੇਸ਼ ਦਿੰਦੇ ਹਨ ਕਿ ਤੁਸੀਂ ਵੀ ਭਾਈ ਈਸ਼ਵਰ ਦੇ ਸੱਚੇ ਸੇਵਕ ਬਣ ਕੇ ਜ਼ਿੰਦਗੀ ਦਾ ਉਧਾਰ ਕਰ ਲਓ। ਆਓ ਵਿਚਾਰਦੇ ਹਾਂ। ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ। ਭਾਵ ਅਰਥ, ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸਮਾਲੇ। ਗੁਰੂ ਜੀ ਵਿਖਿਆਨ ਕਰਦੇ ਹੋਏ ਕਹਿੰਦੇ ਹਨ ਕਿ ਵਾਹਿਗੁਰੂ ਜਿਸ ਦਾ ਸੁਭਾਅ ਹਰ ਵੇਲੇ ਕਿਰਪਾ ਕਰਨ ਵਾਲਾ, ਮਿਹਰਾਂ ਬਖਸ਼ਣ ਵਾਲਾ ਤੇ ਖਿਮਾ ਕਰਨ ਵਾਲਾ ਹੈ, ਇਹ ਉਸ ਦਾ ਮੁੱਢਲਾ ਸੁਭਾਅ ਹੈ। ਉਹ ਆਪਣੇ ਪਿਆਰੇ ਸੇਵਕ ਨੂੰ ਕਦੇ ਵੀ ਦੁੱਖ ਦਾ ਸਮਾਂ, ਔਖੀ ਘੜੀ, ਸੰਕਟ ਦਾ ਸਮਾਂ ਨਹੀਂ ਦੇਖਣ ਦਿੰਦਾ। ਆਪ ਮਿਹਰ ਕਰਕੇ ਉਸ ਨੂੰ ਸੰਭਾਲ ਲੈਂਦਾ ਹੈ। ਇਹ ਈਸ਼ਵਰ ਦਾ ਸੁਭਾਅ ਹੈ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ।
ਆਪਣੇ ਭਗਤ ਨੂੰ, ਪਿਆਰੇ ਨੂੰ ਮੁਸੀਬਤ ਵੇਲੇ ਹੱਥ ਦੇ ਕੇ, ਭਾਵ ਕਿਰਪਾ ਕਰਕੇ ਉਸ ਦਾ ਬਚਾਅ ਕਰ ਦਿੰਦਾ ਹੈ। ਉਸ ਦੀ ਇੱਜ਼ਤ ਪੱਤ ਉੱਤੇ ਬਣੇ ਕਸ਼ਟਾਂ ਨੂੰ ਉਹ ਦੂਰ ਕਰ ਦਿੰਦਾ ਹੈ ਤੇ ਉਸ ਦੇ ਉੱਤੇ ਦੁੱਖ ਵਗੈਰਾ ਨਹੀਂ ਆਉਣ ਦਿੰਦਾ ਅਤੇ ਆਪਣੇ ਸੇਵਕ ਦੀ ਹਰ ਵੇਲੇ, ਹਰ ਸੁਆਸ ਦੀ ਸੰਭਾਲ ਕਰਦਾ ਰਹਿੰਦਾ ਹੈ। ਭਾਵ ਉਸ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਸਹਾਈ ਹੁੰਦਾ ਰਹਿੰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਸੇਵਕ ਆਪਣੇ ਬਿਗਸੇ ਹੋਏ ਮਨ ਨਾਲ ਕਹਿੰਦਾ ਹੈ, ਮੇਰਾ ਈਸ਼ਵਰ ਦੇ ਨਾਲ ਚਿੱਤ ਬੜਾ ਲੱਗਦਾ ਹੈ। ਮੈਂ ਉਸ ਨੂੰ ਵਿਚਾਰਦਾ ਹਾਂ, ਉਸ ਦੇ ਗੁਣ ਗਾਉਂਦਾ ਹਾਂ, ਬਹੁਤ ਚੰਗਾ ਲੱਗਦਾ ਹੈ। ਉਹ ਗੁਣਾਂ ਦਾ ਭੰਡਾਰ ਹੈ। ਜਿਵੇਂ ਜਿਵੇਂ ਮੈਂ ਉਸ ਦੇ ਗੁਣ ਗਾਉਂਦਾ ਹਾਂ, ਉਵੇਂ ਉਵੇਂ ਮੈਨੂੰ ਬਹੁਤ ਪਿਆਰਾ ਲੱਗਦਾ ਹੈ, ਕਿਰਪਾਲੂ ਲੱਗਦਾ ਹੈ, ਦਿਆਲੂ ਲੱਗਦਾ ਹੈ। ਯਾਦ ਕਰ ਕਰਕੇ ਮੇਰਾ ਚਿੱਤ ਆਨੰਦ ਵਿੱਚ ਆ ਜਾਂਦਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਆਦਿ ਅੰਤ ਮੇਰਾ ਪਿਆਰਾ ਇਸ਼ਟ, ਮੇਰਾ ਗੁਰੂ, ਮੇਰਾ ਦਾਤਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਦਾ ਹੀ ਮੇਰਾ ਸਹਾਈ ਬਣਿਆ ਹੋਇਆ ਹੈ, ਕਿਉਂਕਿ ਉਹ ਮੇਰਾ ਮਿੱਤਰ ਬਣ ਗਿਆ ਹੈ। ਮੈਂ ਹੁਣ ਈਸ਼ਵਰ ਦੇ ਗੁਣਾਂ ਨੂੰ ਧਾਰਨ ਕਰਕੇ ਉਸ ਦਾ ਮਿੱਤਰ ਬਣ ਗਿਆ ਹਾਂ। ਮੈਂ ਈਸ਼ਵਰ ਨੂੰ ਬਹੁਤ ਚੰਗਾ ਲੱਗਦਾ ਹਾਂ, ਕਿਉਂਕਿ ਮੈਂ ਉਸ ਦੇ ਸਾਰੇ ਗੁਣਾਂ ਨੂੰ ਆਪਣੇ ਮਨ ਵਿੱਚ ਵਸਾ ਰਿਹਾ ਹਾਂ। ਉਹ ਮੇਰਾ ਮਿੱਤਰ ਹੈ ਤੇ ਸਦਾ ਹੀ ਸਹਾਈ ਰਹਿੰਦਾ ਹੈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਵਾਹਿਗੁਰੂ ਜੀ ਦੇ ਚੋਜ ਤੇ ਅਚਰਜ ਵਡਿਆਈਆਂ ਨੂੰ ਵੇਖ-ਵੇਖ ਕੇ ਅਤੇ ਉਸ ਦੀ ਮਹਾਨ ਵਿਆਪਕਤਾ ਦੇ ਰੰਗ ਤਮਾਸ਼ੇ, ਕੁਦਰਤ ਦੇ ਨਜ਼ਾਰੇ, ਜਿਹੜੇ ਸਾਰੇ ਹੀ ਸੁੱਖ ਆਨੰਦ ਦੇਣ ਵਾਲੇ ਹਨ, ਤੇ ਮੇਰਾ ਮਨ ਵੀ ਇਹਨਾਂ ਸਭ ਚੀਜ਼ਾਂ ਨੂੰ ਵੇਖਦਾ ਹੋਇਆ, ਮਾਣਦਾ ਹੋਇਆ ਆਪਣੇ ਪਿਆਰੇ ਮਾਲਕ ਦੇ ਕੌਤਕਾਂ ਨੂੰ ਆਨੰਦ ਵਿੱਚ ਆ ਜਾਂਦਾ ਹੈ। ਮੈਨੂੰ ਖੁਸ਼ੀ ਮਿਲਦੀ ਹੈ ਤੇ ਚੜ੍ਹਦੀ ਕਲਾ ਵੀ ਮਿਲਦੀ ਹੈ।
ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ। ਹੁਣ ਗੁਰੂ ਜੀ ਸਾਨੂੰ ਨਸੀਹਤ ਦੇ ਰਹੇ ਹਨ ਕਿ ਉੱਪਰਲੀਆਂ ਤੁਕਾਂ ਵਿੱਚ ਇੱਕ ਰੱਬ ਦਾ ਪਿਆਰਾ ਭਗਤੀ ਕਰਨ ਵਾਲਾ, ਨਾਮ ਸਿਮਰਨ ਵਾਲਾ, ਪ੍ਰਭੂ ਨਾਲ ਜੁੜਿਆ ਹੋਇਆ ਆਨੰਦ ਮਾਣਦਾ ਹੈ ਤੇ ਚਿੰਤਾ ਮੁਕਤ ਰਹਿੰਦਾ ਹੈ ਕਿ ਪ੍ਰਭੂ ਤਾਂ ਮੇਰਾ ਹਰ ਵੇਲੇ ਸਹਾਈ ਹੁੰਦਾ ਹੈ, ਔਖੀ ਘੜੀ ਤਾਂ ਮੈਨੂੰ ਕਦੇ ਦੇਖਣ ਹੀ ਨਹੀਂ ਦਿੰਦਾ, ਕਿਉਂਕਿ ਉਸ ਦਾ ਪ੍ਰਭੂ ਦੇ ਨਾਲ ਚਿੱਤ ਲੱਗ ਗਿਆ ਹੈ। ਉਸ ਦਾ ਨਾਮ ਸਿਮਰਨ ਕਰਕੇ ਤੇ ਗੁਣਾਂ ਨੂੰ ਧਾਰਨ ਕਰਕੇ ਪ੍ਰਭੂ ਨਾਲ ਉਸ ਦੀ ਮਿੱਤਰਤਾ ਹੋ ਗਈ ਹੈ ਤੇ ਉਹ ਸਭ ਆਨੰਦ ਮਾਣ ਰਿਹਾ ਹੈ। ਅੰਤ ਵਿੱਚ ਗੁਰੂ ਜੀ ਸਾਨੂੰ ਸਮਝਾ ਰਹੇ ਹਨ ਕਿ ਹੇ ਮਨੁੱਖ, ਤੂੰ ਵੀ ਪ੍ਰਭੂ ਨੂੰ ਸਿਮਰ ਸਿਮਰ ਕੇ, ਉਸ ਦੇ ਗੁਣ ਗਾਇਨ ਕਰ ਕਰ ਕੇ, ਉਸ ਦੀ ਭਗਤੀ ਕਰ ਕਰ ਕੇ, ਉਸ ਦੇ ਗੁਣਾਂ ਅਨੁਸਾਰ ਜਿਊਣ ਦੀ ਆਦਤ ਬਣਾ ਲੈ, ਤਾਂ ਸਭ ਸੁੱਖ ਹੀ ਸੁੱਖ ਹੈ, ਸਭ ਸੁੱਖ ਹੀ ਸੁੱਖ ਹੈ। ਫਿਰ ਵਾਹਿਗੁਰੂ ਜੀ ਤੇਰੀ ਵੀ ਪੂਰੀ ਤਰ੍ਹਾਂ ਪੈਜ ਰੱਖ ਲੈਣਗੇ, ਆਪਣਾ ਸਾਰਾ ਹੀ ਬਿਰਦ ਤੇਰੇ ਉੱਤੇ ਨਿਛਾਵਰ ਕਰ ਦੇਣਗੇ ਤੇ ਤੂੰ ਸੁਖੀ ਹੋ ਜਾਵੇਂਗਾ ਤੇ ਜ਼ਿੰਦਗੀ ਦਾ ਆਨੰਦ ਮਾਣੇਗਾ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।